ਪਠਾਨਕੋਟ ਏਅਰਬੇਸ ਤੇ ਹੋਏ ਅੱਤਵਾਦੀ ਹਮਲੇ ਦੇ ਵਿੱਚ ਸੁਰਖੀਆਂ ਦੇ ਵਿੱਚ ਰਹੇ Punjab ਪੁਲਿਸ ਦੇ ਐਸਪੀ ਸਲਵਿੰਦਰ Singh, ਜਿਸ ਦੇ ਖਿਲਾਫ ਦੋ ਵੱਖ-ਵੱਖ ਮਾਮਲੇ ਦਰਜ ਨੇ ਅਤੇ ਹੋਰ ਉਹਨਾਂ ਦੀ ਸੁਣਵਾਈ ਅਦਾਲਤ ਦੇ ਵਿੱਚ ਚੱਲ ਰਹੀ ਹੈ, ਜਦਕਿ ਐਸਪੀ ਸਲਵਿੰਦਰ Singh ਇੰਨੀ ਦਿਨੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਨੇ ਅਤੇ ਉਹਨਾਂ ਦੇ ਵੱਲੋਂ ਆਪਣੀ ਤਨਖਾਹ ਨੂੰ ਲੈ ਕੇ Punjab ਪੁਲਿਸ ਦੇ ਡੀਜੀਪੀ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਐਸਪੀ ਸਲਵਿੰਦਰ ਨੇ ਲਿਖਿਆ ਕਿ ਜਦੋਂ ਤੋਂ ਉਹ ਸਸਪੈਂਡ ਹੋਇਆ, ਉਸ ਵੇਲੇ ਤੋਂ ਉਸ ਦੀ ਸੈਲਰੀ ਪੰਜਾਹ ਫੀਸਦੀ ਮਿਲ ਰਹੀ ਹੈ ਅਤੇ ਹੁਣ ਐਸਪੀ ਸਲਵਿੰਦਰ Singh ਨੇ ਅਪੀਲ ਕੀਤੀ ਹੈ ਕਿ ਉਸ ਦੀ ਸੈਲਰੀ ਪਚੱਤਰ ਫੀਸਦੀ ਵਿਭਾਗ ਦੇ ਵੱਲੋਂ ਕੀਤੀ ਜਾਵੇ।
ਜਿਹੜੇ ਸਲਵਿੰਦਰ Singh ਦਾ ਕੇਸ ਦੇ ਬਾਰੇ ਆ, ਉਹ ਕੇਸ ਦੇ ਤਾਂ ਫੈਕਟਸ ਕੁਝ ਹੋਰ ਨੇ। ਉਹਦੇ ਤੇ ਕੰਪਲੇਂਟ ਕੇਸ ਕੀਤੀ ਆ, ਰੇਪ ਕੇਸ ਪੈਂਡਿੰਗ ਆ। ਮੇਰੇ ਕੋਲ ਉਹ ਭੁਗਤਣ ਆਉਂਦੇ ਨੇ। ਉਹ ਪੰਜ ਤਰੀਕ, ਪੰਜ ਅੱਠ ਐਡੀਸ਼ਨਲ ਸੈਸ਼ਨ ਜੱਜ ਸ਼੍ਰੀ ਰਜਨੀਸ਼ ਗਰਗ ਦੇ ਕੋਰਟ ਦੇ ਵਿੱਚ ਹੈਗਾ, ਚੱਲਦਾ ਹੈ। ਤਾਂ ਜਿਹੜੀ ਉਹਨਾਂ ਆ ਜਿਹੜੀ ਤਨਖਾਹ ਨਹੀਂ ਦਿੱਤੀ ਆ, ਤਨਖਾਹ ਵਾਲੇ ਦੇ ਨਾਲ ਮੇਰਾ ਤਾਂ ਕੋਈ ਉਹਦਾ ਵਾਸਤਾ ਨਹੀਂ ਤੇ ਨਾ ਮੇਰੇ ਨੋਟਿਸ 'ਚ ਆ। ਹੁਣ ਡਿਪਾਰਟਮੈਂਟ ਵੱਲੋਂ ਆਪੇ ਉਹ ਮੂਵ ਕੀਤੀ ਆ। ਤੇ ਬਾਕੀ ਜਿਹੜਾ ਕੇਸ ਦੇ ਬਾਰੇ ਹੈਗਾ, ਉਹ ਕੇਸ ਦੇ ਬਾਰੇ ਜੋ ਤੁਸੀਂ ਪੁੱਛਦੇ ਹੋ, ਅਸੀਂ ਦੱਸੀ ਜਾਂਦੇ ਹਾਂ ਤੁਹਾਨੂੰ। ਪਰ ਇਹ ਤਨਖਾਹ ਇਹ ਡਿਪਾਰਟਮੈਂਟ ਨੇ ਵੇਖਣਾ ਕਿ ਆਇਆ ਪੰਜਾਹ ਪਰਸੈਂਟ ਲਈ ਇੰਟਾਈਟਲ ਆ ਕਿ ਨਹੀਂ ਇੰਟਾਈਟਲ, ਜਾਂ ਪਚੱਤਰ ਪਰਸੈਂਟ ਉਹਨੂੰ ਮਿਲਣੀ ਆ, ਇਹ ਕਿੰਨਾ ਟਾਈਮ ਮਿਲਣਾ, ਇਹ ਸਾਰਾ ਡਿਪਾਰਟਮੈਂਟ ਨੇ, ਉਹਨਾਂ ਦੇ ਹੈੱਡਕੁਆਟਰ ਨੇ ਵੇਖਣੀ ਹੈ। ਇਹ ਰਿਪਰੈਜ਼ੈਂਟੇਸ਼ਨ ਉਹਦੇ ਵੱਲੋਂ ਪਰਸਨਲੀ ਗਈ ਆ, ਇਹਦੇ ਨਾਲ ਮੇਰਾ ਕੋਈ ਵਾਸਤਾ ਨਹੀਂ। ਉਹ ਵੀ ਕੰਪਲੇਂਟ ਵਾ ਤਿੰਨ ਸੌ ਚੁਰੰਜਾ ਦੀ ਆ ਉਹ ਵੀ ਕੰਪਲੇਂਟ, ਹਾਂ, ਪਰ ਉਹਦੇ ਚੋਂ ਬੇਲ ਤੇ ਆ। ਇੱਕ ਇਹ ਕੇਸ ਤੇ ਜਿਹੜਾ ਤਿੰਨ ਸੌ ਛਿਹੱਤਰ ਦਾ ਬਣਾਇਆ ਹੈ, ਇਹਦੇ ਚੋਂ ਉਹ ਕਸਟਡੀ ਚ ਆ। ਇਹ 'ਚ ਮੈਂ ਇੱਥੇ ਸਰੈਂਡਰ ਕਰਾਇਆ ਸੀ ਉਹਨੂੰ ਅਪ੍ਰੈਲ ਮਹੀਨੇ, ਉਸ ਤੋਂ ਬਾਅਦ ਉਹ ਜੁਡੀਸ਼ੀਅਲ ਕਸਟਡੀ ਚ ਆ ਅੰਮ੍ਰਿਤਸਰ। ਇੱਕ ਤੇ ਹੁਸ਼ਿਆਰਪੁਰ ਸੀ।
ਉਹਦੇ ਉਹਦੇ ਦਾ
ਉਹ ਮੇਰਾ ਖਿਆਲ ਹੈ ਉਹਦੀ
ਹਜੇ ਪਰਚਾ ਨਹੀਂ ਹੋਇਆ। ਜਿਹੜਾ ਤੁਸੀਂ ਦੂਸਰਾ ਛਪੈਣ ਵਾਲਾ ਦੱਸਿਆ ਇੱਕ।
ਛਪੈਣ ਵਾਲਾ ਇਸੇ ਦੌਰਾਨ ਚ ਹੋਇਆ ਸੀ, ਕਿਉਂਕਿ ਉਹਦੀ ਜਿੱਦਣ ਇਹਨੂੰ ਮੈਂ ਸਰੈਂਡਰ ਕੀਤਾ ਸੀ, ਉਸ ਦਿਨ ਹੀ ਇਹਨੇ ਇਹਦੀ ਰੈਬਲ ਆਫੈਂਸ
ਹਰਾਸਮੈਂਟ ਕਰਦਾ, ਕੁੜੀਆਂ ਨੂੰ ਫੋਨ ਫੋਨ ਕਰਦਾ ਉਹ ਮਾਮਲਾ ਦਰਜ ਕਿੱਥੇ ਹੋਇਆ?
ਹਾਂ, ਬਸ
ਸਿਟੀ ਦੀ
ਨਹੀਂ, ਉਹ ਉਹ- ਉਹ ਅਹ, ਚਲਾਨ ਉਹਦਾ ਦੇ- ਦੇਣਾ ਅਜੇ।
ਅੱਛਾ।
ਪਰ ਉਹ ਬੇਲ ਉਸੇ ਦਿਨ ਹੀ ਇਹਦੀ ਬੇਲ ਉੱਥੇ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.